ਕੇ ਰੋਜ਼ ਸੁਣਾਉਂਦੇ ਸੀ ਤੇ ਉੱਥੇ ਹੀ ਜਮਨਾ ਨਦੀ ਦੇ ਕਿਨਾਰੇ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਆਪਣੀ ਵੀ ਬਾਣੀ ਉਚਾਰਨ ਕਰਦੇ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਜੋ ਵੀ ਬਾਣੀ ਹੈ ਆਪਾਂ ਜੋ ਰੋਜ਼ ਪਾਠ ਕਰਦੇ ਹਾਂ, ਉੱਥੇ ਹੀ ਉਚਾਰਨ ਕੀਤੀ ਹੈ ਉਹਨਾਂ ਨੇ ਪਾਉਂਟਾ ਸਾਹਿਬ ਵਿੱਚ। ਤਿੰਨ ਸਾਲ ਲਗਾਤਾਰ ਗੁਰੂ ਗੋਬਿੰਦ ਸਿੰਘ ਜੀ ਪਾਉਂਟਾ ਸਾਹਿਬ ਵਿੱਚ ਰਹੇ। ਉੱਥੇ ਫਿਰ ਰੋਜ਼ ਬਾਣੀ ਉਚਾਰਨ ਹੁੰਦੀ ਸੀ, ਜਿਹੜੇ ਲਿਖਾਰੀ ਕਵੀ ਸੀ ਉਹ ਨਾਲ ਲਿਖਦੇ ਰਹਿੰਦੇ ਸੀ ਇਸ ਨੂੰ। ਪਹਿਲੀ ਬਾਣੀ ਹੈ ਜਾਪ ਸਾਹਿਬ, ਜੋ ਆਪਾਂ ਰੋਜ਼ ਨਿਤਨੇਮ ਵਿੱਚ ਪੜ੍ਹਦੇ ਹਾਂ। ਉਸ ਤੋਂ ਬਾਅਦ ਅਕਾਲ ਉਸਤਤ ਹੈ, ਜਿਸ ਦੇ ਵਿੱਚੋਂ ਅਸੀਂ ਸਵਈਏ ਦਾ ਪਾਠ ਰੋਜ਼ ਕਰਦੇ ਹਾਂ। ਉਸ ਤੋਂ ਅੱਗੇ ਚੰਡੀ ਦੀ ਵਾਰ, ਜੋ ਖਾਸ ਸਾਰੀ ਦੁਨੀਆ ਵਿੱਚ ਸਭ ਤੋਂ ਪਹਿਲਾਂ ਅਰਦਾਸ ਹੁੰਦੀ ਹੈ ਸਾਰੀ ਦੁਨੀਆ ਵਿੱਚ, ਉਹ ਅਰਦਾਸ ਇਹਦੇ ਵਿੱਚੋਂ ਹੀ ਸ਼ੁਰੂ ਹੁੰਦੀ ਹੈ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਗੁਰੂ ਗੋਬਿੰਦ ਸਿੰਘ ਚੰਡੀ ਦੀ ਵਾਰ ਦੀ ਪਹਿਲੀ ਪੌੜੀ ਜੋ ਹੈ, ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਇਹ ਸਾਰੀ ਦੁਨੀਆ ਵਿੱਚ ਅਰਦਾਸ ਇਹਦੇ ਵਿੱਚੋਂ ਹੀ ਸ਼ੁਰੂ ਹੁੰਦੀ ਹੈ। ਫਿਰ ਉਸ ਤੋਂ ਬਾਅਦ ਬਚਿੱਤਰ ਨਾਟਕ ਹੈ, ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਆਪਣੀ ਆਤਮ ਕਥਾ ਖੁਦ ਆਪ ਉਚਾਰਨ ਕਰਕੇ ਲਿਖਵਾਈ। ਉਹਦੇ ਵਿੱਚ ਪਿਛਲੇ ਜਨਮ ਦਾ ਉਹਨਾਂ ਦਾ ਤਪਸਥਾਨ ਹੇਮਕੁੰਡ ਹੈ, ਉਹਦੀ ਜਾਣਕਾਰੀ ਇਸ ਦੇ ਵਿੱਚੋਂ ਹੀ ਸਾਨੂੰ ਪ੍ਰਾਪਤ ਹੋਈ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਉਚਾਰਨ ਕੀਤਾ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹੇ ਬਿਦ ਮੋਹਿ ਆਨੋ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ, ਸਪਤ ਸ੍ਰਿੰਗ ਤਹਿ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ, ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ, ਇਹ ਬਿਧ ਕਰ ਤਪੱਸਿਆ ਭਇਓ, ਦੋ ਤੇ ਏਕ ਰੂਪ ਹੋਏ ਗਏ। ਇਹ ਉੱਥੇ ਉਚਾਰਨ ਕੀਤਾ। ਇਹਦੇ ਵਿੱਚ ਉਹਨਾਂ ਨੇ ਨਾਲ ਫਿਰ ਇਹ ਤੇ ਪਿਛਲੇ ਜਨਮ ਦਾ ਉਹਨਾਂ ਦਾ, ਔਰ ਦੂਸਰਾ ਇੱਧਰ ਉਹਨਾਂ ਦੇ ਮਾਤਾ ਪਿਤਾ ਮਾਤਾ ਗੁਜਰੀ ਜੀ ਔਰ ਗੁਰੂ ਤੇਗ ਬਹਾਦਰ ਜੀ ਬਾਬਾ ਬਕਾਲਾ ਦੇ ਵਿੱਚ ਭਗਤੀ ਕਰ ਰਹੇ ਸੀ। ਛੱਬੀ ਸਾਲ ਉਹਨਾਂ ਨੇ ਭਗਤੀ ਕੀਤੀ। ਉਹਨਾਂ ਦੀ ਭਗਤੀ ਤੋਂ ਖੁਸ਼ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਵਾਹਿਗੁਰੂ ਨੇ ਉਹਨਾਂ ਦੇ ਘਰ ਜਨਮ ਲੈਣ ਵਾਸਤੇ ਭੇਜਿਆ। ਉਹ ਆਪ ਉਚਾਰਨ ਕੀਤਾ ਹੈ ਬਚਿੱਤਰ ਨਾਟਕ ਵਿੱਚ, ਤਾਤ ਮਾਤ ਮੁਰ ਅਲਖ ਅਰਾਧਾ, ਬਹੁਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀਏ ਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਜੋ ਉਹਨਾਂ ਨੇ ਭਗਤੀ ਕੀਤੀ, ਉਹਨਾਂ ਦੀ ਭਗਤੀ ਤੋਂ ਖੁਸ਼ ਹੋ ਕੇ ਵਾਹਿਗੁਰੂ ਨੇ ਮੈਨੂੰ ਹੁਕਮ ਕੀਤਾ ਉਹਨਾਂ ਦੇ ਘਰ ਜਨਮ ਲੈਣ ਵਾਸਤੇ। ਹਾਲਾਂ ਮੇਰੀ ਇੱਛਾ ਨਹੀਂ ਸੀ ਸੰਸਾਰ ਵਿੱਚ ਆਉਣ ਦੀ। ਚਿਤਨਾ ਭਇਓ ਹਮਰੋ ਆਵਨ ਕਹਿ, ਚੁਭੀ ਰਹੀ ਸੁਰਤ ਪ੍ਰਭੂ ਚਰਨਨ ਮੈਂ। ਫਿਰ ਜਿਉਂ ਤਿਉਂ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਮੈਨੂੰ ਅਕਾਲ ਪੁਰਖ ਨੇ ਇਸ ਤਰ੍ਹਾਂ ਕਹਿ ਕੇ ਸੰਸਾਰ ਵਿੱਚ ਭੇਜਿਆ ਕਿ ਮੈਂ ਤੈਨੂੰ ਆਪਣਾ ਪੁੱਤਰ ਬਣਾ ਕੇ ਭੇਜ ਰਿਹਾ ਤੇ ਤੂੰ ਜਾ ਕੇ ਪੰਥ ਦੀ ਸਾਜਨਾ ਵੀ ਕਰਨੀ ਹੈ ਔਰ ਲੋਕਾਂ ਨੂੰ ਸਹੀ ਰਸਤਾ ਵੀ ਦਿਖਾਣਾ ਹੈ। ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਾਰ ਕਰਵੇ ਕੋ ਸਾਜਾ, ਜਹਾਂ ਤਹਾਂ ਤੇ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਇਹ ਸਾਰਾ ਇਸ ਦੇ ਵਿੱਚ ਹੈ ਬਚਿੱਤਰ ਨਾਟਕ ਦੇ ਅੰਦਰ। ਉਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਜੀ ਤਿਨ ਪ੍ਰਭ ਜਬ ਆਇਸ ਮੋਹਿ ਦਿਆ, ਤਬ ਹਮ ਜਨਮ ਕਲੂ ਮੈਂ ਲਿਆ। ਮੈਨੂੰ ਹੁਕਮ ਕੀਤਾ ਤਾਂ ਫਿਰ ਮੈਂ ਜਨਮ ਲਿਆ। ਔਰ ਜਿਸ ਵੇਲੇ ਮੇਰਾ ਜਨਮ ਹੋਇਆ ਉਸ ਵੇਲੇ ਮੇਰੇ ਮਾਤਾ ਪਿਤਾ ਪੂਰਬ ਦੀ ਯਾਤਰਾ ਤੇ ਗਏ ਹੋਏ ਸੀ, ਪਟਨਾ ਸਾਹਿਬ ਵਿੱਚ ਸੀਗੇ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵ ਲਿਓ। ਉੱਥੇ ਮੇਰਾ ਜਨਮ ਹੋਇਆ।
ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਵੀ ਉਹਨਾਂ ਦੇ ਜੀਵਨ ਵਿੱਚ ਘਟਨਾਵਾਂ ਹੋਈਆਂ, ਸਾਰੀਆਂ ਬਚਿੱਤਰ ਨਾਟਕ ਦੇ ਵਿੱਚ ਉਹਨਾਂ ਨੇ ਦਰਜ ਕੀਤੀ ਹੈ। ਉਹਨਾਂ ਦੇ ਲੜਾਈਆਂ ਹੋਈਆਂ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ, ਹੋਰ ਜੋ ਵੀ ਹੈ ਉਹਦੀ ਸਾਰੀ ਜਾਣਕਾਰੀ ਸਾਨੂੰ ਇਹਦੇ ਵਿੱਚੋਂ ਪ੍ਰਾਪਤ ਹੁੰਦੀ ਹੈ। ਉਸ ਤੋਂ ਬਾਅਦ ਉਹਨਾਂ ਦੀਆਂ ਬਾਣੀਆਂ ਹੈ ਅਕਾਲ, ਬਚਿੱਤਰ ਨਾਟਕ ਤੋਂ ਬਾਅਦ ਗਿਆਨ ਪ੍ਰਬੋਧ, ਨਾਮ ਮਾਲਾ, ਸ਼ਸਤਰ ਮਾਲਾ, ਇਸਤਰੀ ਚਰਿੱਤਰ, ਚੋਬੀਸ ਅਵਤਾਰ। ਚੌਵੀ ਅਵਤਾਰਾਂ ਦੇ ਵਿੱਚ ਉਹਨਾਂ ਨੇ ਜੋ ਪਿਛਲੇ ਅਵਤਾਰ ਹੋਏ ਹੈ, ਰਾਮ ਅਵਤਾਰ, ਕ੍ਰਿਸ਼ਨ ਅਵਤਾਰ, ਬੁੱਧ ਅਵਤਾਰ, ਦੱਤਾਤਰੇਯ ਅਵਤਾਰ, ਇਸ ਤਰ੍ਹਾਂ ਜਿਹੜੇ ਅਵਤਾਰ ਹੋ ਚੁੱਕੇ ਉਹਨਾਂ ਦੀ ਜਾਣਕਾਰੀ ਹੈ। ਔਰ ਇੱਕ ਅਵਤਾਰ ਅੱਗੇ ਹੋਣ ਵਾਲਾ ਹੈ ਕਲਕੀ ਅਵਤਾਰ, ਜੋ ਸੰਭਲ ਦੇ ਸੰਭਲ ਦੇ ਵਿੱਚ ਹੋਏਗਾ। ਭਲ ਭਾਗ ਭਇਆ ਹਰ ਸੰਭਲ ਕੇ ਹਰਜੂ ਹਰਮੰਦਰ ਆਵੇਂਗੇ, ਜੋ ਯੂਪੀ ਦੇ ਅੰਦਰ ਹੈ, ਉਹ ਹੋਣੇ ਵਾਲਾ ਹੈ। ਉਹਦੀ ਜਾਣਕਾਰੀ ਇਹਦੇ ਵਿੱਚ ਪੂਰੀ ਹੈ। ਉਹਦੇ ਵਿੱਚ ਨਕਲੀ ਗੁਰੂਆਂ ਦੇ ਸਾਰੇ ਕਾਰਨਾਮੇ ਦਰਜ ਕੀਤੇ ਹੋਏ ਹੈ। ਕਲਕੀ ਅਵਤਾਰ ਦੇ ਅੰਦਰ ਜੋ ਨਕਲੀ ਗੁਰੂ ਕਰ ਰਹੇ, ਹੁਣ ਵੀ ਜੋ ਆਪਾਂ ਸੁਣ ਰਹੇ ਹਾਂ, ਉਹ ਸਾਰਾ ਇਸ ਦੇ ਵਿੱਚ ਪਹਿਲੇ ਤੋਂ ਹੀ ਦਰਜ ਹੈ। ਔਰ ਅੱਗੇ ਵੀ ਕੀ ਕਰਨ ਵਾਲੇ ਆ, ਉਹਨਾਂ ਦਾ ਪਾਪਾਂ ਦਾ ਘੜਾ ਭਰਨ ਵਾਲੇ ਹੈ। ਫਿਰ ਉਸ ਤੋਂ ਬਾਅਦ ਜੋ ਕਲਕੀ ਅਵਤਾਰ ਆ ਕੇ ਪਾਪੀਆਂ ਨੂੰ ਸੋਧ ਕੇ ਫਿਰ ਸਤਯੁਗ ਸ਼ੁਰੂ ਹੋ ਜਾਏਗਾ। ਸਤਯੁਗ ਆਇਓ ਮਨ ਸੁਖ ਪਾਇਓ, ਇਹ ਇਸ ਦੇ ਵਿੱਚ ਦਰਜ ਹੈ ਸਾਰਾ ਕਲਕੀ ਅਵਤਾਰ ਦੇ ਅੰਦਰ। ਉਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਜੀ ਪੌਂਟਾ ਸਾਹਿਬ ਤੋਂ ਫਿਰ ਅਨੰਦਪੁਰ ਸਾਹਿਬ ਆਏ, ਚਮਕੌਰ ਸਾਹਿਬ, ਲੱਖੀ ਜੰਗਲ, ਮਾਛੀਵਾੜਾ, ਮੁਕਤਸਰ ਹੋ ਕੇ ਫਿਰ ਆਏ ਦੀਨਾ ਕਾਂਗੜ। ਉੱਥੇ ਫਿਰ ਉਹਨਾਂ ਨੇ ਜਫਰਨਾਮਾ ਆਪ ਆਪਣੇ ਹੱਥਾਂ ਦੇ ਨਾਲ ਲਿਖਿਆ। ਇਹ ਸਾਰਾ ਗ੍ਰੰਥ ਉਹਨਾਂ ਦੇ ਲਿਖਾਰੀਆਂ ਨੇ ਲਿਖਿਆ, ਲੇਕਿਨ ਜਫਰਨਾਮਾ ਉਹਨਾਂ ਨੇ ਆਪ ਫਾਰਸੀ ਦੇ ਵਿੱਚ ਆਪ ਲਿਖਿਆ। ਇਹ ਉਸਦੀ ਕਾਪੀ ਹੈ।
ਵਾਹਿਗੁਰੂ ਜੀ ਕਾ
ਇਹ ਪੂਰਾ ਇਹ ਸਾਰਾ ਛਿਆਲੀ ਪੇਜ ਦਾ ਜਫਰਨਾਮਾ ਹੈ। ਇਹ ਉਹਨਾਂ ਦੇ ਹੱਥ ਦਾ ਲਿਖਿਆ। ਇਹਦੀਆਂ ਦੋ ਕਾਪੀਆਂ ਤਿਆਰ ਕਰਵਾਈਆਂ ਸੀ ਉਹਨਾਂ ਨੇ, ਇੱਕ ਔਰੰਗਜ਼ੇਬ ਨੂੰ ਭੇਜ ਦਿੱਤੀ ਔਰ ਇੱਕ ਦੇ ਇਸ ਗ੍ਰੰਥ ਦੇ ਵਿੱਚ ਉਸੇ ਤਰ੍ਹਾਂ ਹੀ ਦਰਜ ਕੀਤੀ ਗਈ ਹੈ, ਕਿਉਂਕਿ ਔਰੰਗਜ਼ੇਬ ਨੂੰ ਇਹਦੇ ਵਿੱਚ ਸਮਝਾਇਆ ਹੈ ਇਸਲਾਮ ਧਰਮ ਦੇ ਵਿੱਚ ਕੀ ਹੁੰਦਾ ਤੇ ਤੁਸੀਂ ਕੀ ਕਰ ਰਹੇ ਹੋ, ਔਰ ਫਿਰ ਨਾਲ ਬੱਚਿਆਂ ਨੂੰ ਤੁਹਾਡੇ ਲੋਕਾਂ ਨੇ ਸ਼ਹੀਦ ਕੀਤਾ। ਇੱਕ ਖਾਸ ਗੱਲ ਹੈ, ਲੋਕਾਂ ਨੂੰ ਹਲੇ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਜੋ ਸ਼ਹੀਦ ਕੀਤਾ ਗਿਆ ਉਸ ਦੀ ਜਾਣਕਾਰੀ ਔਰੰਗਜ਼ੇਬ ਨੂੰ ਨਹੀਂ ਸੀ, ਕਿਉਂਕਿ ਵਜ਼ੀਰ ਖਾਨ ਨੇ ਉਧਰ ਦਾ ਉਧਰ ਕਰਕੇ, ਔਰੰਗਜ਼ੇਬ ਦੂਰ ਸੀ, ਇਸ ਕਰਕੇ ਪਤਾ ਨਹੀਂ ਲੱਗਿਆ। ਇਹਦੇ ਵਿੱਚ ਪੜ੍ਹਨ ਤੋਂ ਬਾਅਦ ਔਰੰਗਜ਼ੇਬ ਨੂੰ ਪਤਾ ਲੱਗਿਆ ਕਿ ਸਾਡੇ ਲੋਕਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਜੋ ਬੱਚਿਆਂ ਨੂੰ ਸ਼ਹੀਦ ਕੀਤਾ। ਬਹੁਤ ਪਛਤਾਇਆ ਔਰੰਗਜ਼ੇਬ ਇਸ ਨੂੰ ਪੜ੍ਹ ਕੇ ਛੋਟੇ ਸਾਹਿਬਜ਼ਾਦਿਆਂ ਦੇ ਬਾਰੇ ਵਿੱਚ। ਫਿਰ ਉਸ ਤੋਂ ਬਾਅਦ ਉਹ ਪਸ਼ਚਾਤਾਪ ਦੇ ਵਿੱਚ ਦੁਨੀਆ ਤੋਂ ਚਲਾ ਗਿਆ। ਉਸ ਤੋਂ ਬਾਅਦ ਫਿਰ ਭਾਈ ਦਇਆ ਸਿੰਘ ਧਰਮ ਸਿੰਘ ਜੀ ਵਾਪਸ ਗਏ। ਉਹਨਾਂ ਦੇ ਜਾਣ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਸਰੂਪ ਜਿਹੜੇ ਆਪ ਉਹਨਾਂ ਲਿਖਵਾਏ ਭਾਈ ਮਨੀ ਸਿੰਘ ਕੋਲੋਂ, ਉਹ ਸਰੂਪ ਨਾਲ ਲੈ ਕੇ, ਸੰਗਤਾਂ ਨੂੰ ਨਾਲ ਲੈ ਕੇ ਫਿਰ ਹਜ਼ੂਰ ਸਾਹਿਬ ਵਿੱਚ ਆ ਕੇ ਉਹਨਾਂ ਨੇ ਦੇਹਧਾਰੀ ਗੁਰੂ ਦੀ ਪਰੰਪਰਾ ਨੂੰ ਖਤਮ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦਿੱਤੀ ਔਰ ਸਾਨੂੰ ਹੁਕਮ ਕੀਤਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਮੇਰਾ।
ਉਹਦਾ ਕਾਰਨ ਵੀ ਸੀ ਕਿ ਉਹਨਾਂ ਨੂੰ ਪਤਾ ਸੀ ਅੱਗੇ ਦੇਹਧਾਰੀ ਗੁਰੂ ਜੋ ਹੈ ਇਸ ਚੀਜ਼ ਨੂੰ ਸੰਭਾਲ ਨਹੀਂ ਸਕਣਗੇ। ਇਸ ਕਰਕੇ ਉਹ ਜੋਤ ਜੋ ਗੁਰੂ ਨਾਨਕ ਵੱਲੋਂ ਆਈ ਹੋਈ ਸੀ, ਉਹ ਜੋਤ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਨੇ ਸਥਾਪਨ ਕਰ ਦਿੱਤੀ। ਔਰ ਉਸ ਤੋਂ ਬਾਅਦ ਉਹਨਾਂ ਦੇ ਸਾਹਮਣੇ ਇੱਕ ਐਸੀ ਘਟਨਾ ਹੋਈ ਸੀ ਕਿ ਜਿਸ ਵੇਲੇ ਗੁਰੂ ਹਰਕ੍ਰਿਸ਼ਨ ਜੀ ਅੱਠਵੇਂ ਪਾਤਸ਼ਾਹ ਜੋਤੀ ਜੋਤ ਸਮਾ ਰਹੇ ਸੀ, ਤਾਂ ਉਹਨਾਂ ਤੋਂ ਸੰਗਤਾਂ ਨੇ ਪੁੱਛਿਆ ਵੀ ਅਸੀਂ ਹੁਣ ਕਿੱਥੇ ਜਾਈਏ? ਤਾਂ ਹੁਕਮ ਹੋਇਆ ਬਾਬਾ ਬਕਾਲੇ। ਬਾਬਾ ਬਕਾਲੇ ਜਿਸ ਵੇਲੇ ਸੰਗਤਾਂ ਆਈਆਂ ਤੇ ਉੱਥੇ ਨਕਲੀ ਗੁਰੂਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਸੀ, ਬਾਈ ਗੁਰੂ ਬਣ ਕੇ ਬੈਠੇ ਹੋਏ ਸੀ ਉੱਥੇ। ਫਿਰ ਮੱਖਣ ਸ਼ਾਹ ਲੁਬਾਣੇ ਨੇ ਜਦੋਂ ਆ ਕੇ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕੀਤਾ, ਫਿਰ ਉਹ ਸਾਰੇ ਨਕਲੀ ਗੁਰੂ ਦੌੜ ਗਏ। ਉਸ ਤੋਂ ਬਾਅਦ ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਦੇਹਧਾਰੀ ਗੁਰੂ ਦੀ ਪਰੰਪਰਾ ਨੂੰ ਖਤਮ ਕੀਤਾ। ਆਪ ਗੁਰੂ ਗ੍ਰੰਥ ਸਾਹਿਬ ਜੀ ਦਾ।